ਲੁਧਿਆਣੇ ਵਾਲੇ ਭਰਾਵਾਂ ਦੇ ਲਈ ਤੇ ਲੁਧਿਆਣੇ ਆਉਣ ਜਾਣ ਵਾਲੇ ਭਰਾਵਾਂ ਦੇ ਲਈ ਇੱਕ ਵੱਡੀ ਖੁਸ਼ਖਬਰੀ ਆ। ਹੁਣ ਤੁਹਾਨੂੰ ਲੁਧਿਆਣੇ ਦੇ ਜਾਮ ਦੇ ਵਿੱਚ ਨਹੀਂ ਫਸਣਾ ਪਊਗਾ। ਤੁਹਾਡੀ ਜਿਹੜੀ ਸਮੱਸਿਆ ਉਹ ਥੋੜ੍ਹੀ ਜਿਹੀ ਘੱਟ ਹੋਣ ਜਾਣ ਵਾਲੀ ਆ, ਕਿਉਂਕਿ ਲੁਧਿਆਣੇ ਦਾ ਇੱਕ ਨਵਾਂ ਜਿਹੜਾ ਪੁਲ ਆ ਉਹ ਬਣ ਕੇ ਤਕਰੀਬਨ ਤਿਆਰ ਹੋ ਚੁੱਕਿਆ। ਥੋੜ੍ਹੇ ਸਮੇਂ ਤੱਕ ਇਹ ਜਿਹੜਾ ਪਬਲਿਕ ਦੇ ਲਈ ਓਪਨ ਹੋ ਜਾਏਗਾ। ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ ਕਿ ਪੂਰਾ ਜਿਹੜਾ ਪੁਲ ਆ ਬਣ ਕੇ ਤਕਰੀਬਨ ਤਿਆਰ ਹੋ ਚੁੱਕਿਆ ਤੇ ਕੁਝ ਹੀ ਸਮੇਂ ਤੱਕ ਜਾਂ ਕਹਿ ਲਈਏ ਕੁਝ ਦਿਨਾਂ ਤੱਕ ਹੋ ਸਕਦਾ ਕਿ ਇਸ ਦਾ ਉਦਘਾਟਨ ਜਿਹੜਾ ਕਰ ਦਿੱਤਾ ਜਾਵੇ ਤੇ ਹੁਣ ਤੁਹਾਨੂੰ ਜਾਮ ਦੇ ਵਿੱਚੋਂ ਜਿਹੜਾ ਫਸਣ ਦੀ ਇੱਕ ਦਿੱਕਤ ਆਉਂਦੀ ਸੀ ਉਸ ਤੋਂ ਹੋ ਸਕਦਾ ਥੋੜ੍ਹੀ ਜਿਹੀ ਨਿਜਾਤ ਮਿਲੇ। ਥੋੜ੍ਹੇ ਦਿਨਾਂ ਦੇ ਲਈ ਕਹਿ ਸਕਦੇ ਹਾਂ ਕਿ ਦਿੱਕਤ ਦਾ ਸਾਹਮਣਾ ਕਰਨਾ ਪਏਗਾ। ਤਾਂ ਇਹ ਪੁਲ ਦੀਆਂ ਤਸਵੀਰਾਂ ਵੀ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਦੇਖ ਸਕਦੇ ਹੋ ਕਿ ਪੂਰਾ ਪੁਲ ਬਣ ਕੇ ਤਿਆਰ ਆ, ਗੱਡੀਆਂ ਵੀ ਇੱਥੋਂ ਲੰਘ ਰਹੀਆਂ ਨੇ। ਤਾਂ ਇਹ ਉਹ ਪੁਲ ਹੈ ਜਿਹੜਾ ਗਿੱਲ ਪਿੰਡ ਨੂੰ ਦੋ ਸੌ ਫੁੱਟੇ ਰੋਡ ਦੇ ਨਾਲ ਜੋੜਦਾ, ਯਾਨੀ ਕਿ ਜਿਹੜਾ ਦੋ ਸੌ ਫੁੱਟਾ ਰੋਡ ਦੁੱਗਰੀ ਦੇ ਵਿੱਚੋਂ ਦੀ ਲੰਘਦਾ, ਪੱਖੋਵਾਲ ਰੋਡ ਦੇ ਨਾਲ ਜੁੜਦਾ, ਫਿਰ ਅੱਗੇ ਜਾ ਕੇ ਫਿਰੋਜ਼ਪੁਰ ਰੋਡ ਦੇ ਨਾਲ ਜੁੜਦਾ। ਤਾਂ ਉਸ ਪੁਲ ਦੀਆਂ ਤਸਵੀਰਾਂ ਦੇਖ ਸਕਦੇ ਹੋ ਕਿ ਇੱਥੇ ਇਹ ਜਿਹੜਾ ਪੁਲ ਹੈ ਉਹ ਬਣ ਕੇ ਤਕਰੀਬਨ ਤਕਰੀਬਨ ਤਿਆਰ ਹੋ ਚੁੱਕਿਆ ਵਾ ਤੇ ਕੁਝ ਹੀ ਦਿਨਾਂ ਤੱਕ ਹੋ ਸਕਦਾ ਕਿ ਇਸ ਦਾ ਉਦਘਾਟਨ ਜਿਹੜਾ ਕਰ ਦਿੱਤਾ ਜਾਵੇ ਤੇ ਆਮ ਪਬਲਿਕ ਦੇ ਲਈ ਇਸ ਨੂੰ ਪੂਰੀ ਤਰ੍ਹਾਂ ਜਿਹੜਾ ਖੋਲ੍ਹ ਦਿੱਤਾ ਜਾਵੇ। ਤਾਂ ਪਿੱਛੇ ਦੇਖ ਸਕਦੇ ਹੋ ਕਿ ਇੱਥੇ ਪੂਰਾ ਜਿਹੜਾ ਪੁਲ ਆ ਉਹ ਤਿਆਰ ਨਜ਼ਰ ਆ ਰਿਹਾ ਵਾ। ਤਾਂ ਇਸ ਸਮੇਂ ਗਿੱਲ ਪਿੰਡ ਵਾਲੀ ਸਾਈਡ ਨੂੰ ਰਸਤਾ ਜਿਹੜਾ ਜਾ ਰਿਹਾ, ਉਹਦੀਆਂ ਮੈਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਿਹਾ। ਸਾਹਮਣੇ ਮੇਨ ਹਾਈਵੇ ਆ ਜਿਹੜਾ ਲੁਧਿਆਣਾ ਮਲੇਰਕੋਟਲਾ ਹਾਈਵੇ, ਉਹ ਇੱਥੋਂ ਨਜ਼ਰ ਆ ਰਿਹਾ ਵਾ। ਤਾਂ ਇਹ ਲੁਧਿਆਣਾ ਗਿੱਲ ਪਿੰਡ ਤੋਂ ਲੈ ਕੇ ਜਿਹੜਾ ਦੋ ਸੌ ਫੁੱਟਾ ਰੋਡ ਨੂੰ ਰਸਤਾ ਜਾਂਦਾ, ਉਸ ਰੋਡ ਦੀਆਂ ਤਸਵੀਰਾਂ ਨੇ। ਜੇ ਤੁਸੀਂ ਮਲੇਰਕੋਟਲਾ ਵਾਲੀ ਸਾਈਡ ਤੋਂ ਲੁਧਿਆਣੇ ਆਉਂਦੇ ਹੋ ਤੇ ਤੁਸੀਂ ਫਿਰੋਜ਼ਪੁਰ ਰੋਡ 'ਤੇ ਜਾਣਾ ਵਾ ਜਾਂ ਵੱਡੀਆਂ ਗੱਡੀਆਂ ਹੁੰਦੀਆਂ ਨੇ ਕਈ ਵਾਰ, ਤਾਂ ਉਹ ਦਿੱਕਤ ਆ ਜਿਹੜੀ ਹੁਣ ਤੁਹਾਡੀ ਦੂਰ ਹੋਏਗੀ, ਕਿਉਂਕਿ ਨਹਿਰ ਦੇ ਉੱਪਰ ਕਾਫੀ ਜ਼ਿਆਦਾ ਜਿਹੜਾ ਜਾਮ ਲੱਗਦਾ ਵਾ, ਉਹ ਹੁਣ ਜਾਮ ਹੈ ਜਿਹੜਾ ਉਹ ਨਹੀਂ ਤੁਹਾਨੂੰ ਸਹਿਣ ਕਰਨਾ ਪਏਗਾ, ਕਿਉਂਕਿ ਇਹ ਜਿਹੜਾ ਪੁਲ ਹੈ ਕੁਝ ਦਿਨਾਂ ਤੱਕ ਹੋ ਸਕਦਾ ਕਿ ਚਾਲੂ ਹੋ ਜਾਵੇ। ਉਸ ਤੋਂ ਬਾਅਦ ਤੁਸੀਂ ਇਸ ਮੇਨ ਹਾਈਵੇ ਤੋਂ, ਡਬਲ ਹਾਈਵੇ ਤੋਂ ਜਿਹੜਾ ਸਫ਼ਰ ਕਰ ਸਕਦੇ ਹੋ, ਕਿਉਂਕਿ ਨਹਿਰ ਦੇ ਉੱਪਰ ਕਾਫੀ ਜ਼ਿਆਦਾ ਜਾਮ ਲੱਗਦਾ ਵਾ ਤੇ ਇਸ ਕਰਕੇ ਉੱਥੇ ਬਹੁਤ ਦਿੱਕਤ ਦਾ ਸਾਹਮਣਾ ਕਰਨਾ ਪੈਂਦਾ ਵਾ। ਤੇ ਹੁਣ ਇਸ ਪੁਲ ਦੇ ਚਾਲੂ ਹੋਣ ਦੇ ਨਾਲ ਹੋ ਸਕਦਾ ਕਿ ਥੋੜ੍ਹੀ ਰਾਹਤ ਆ ਜਿਹੜੀ ਉਹ ਜ਼ਰੂਰ ਮਿਲ ਜਾਏਗੀ। ਤਾਂ ਤਸਵੀਰਾਂ ਦੇ ਵਿੱਚ ਪੂਰੇ ਦਾ ਪੂਰਾ ਪੁਲ ਆ ਜਿਹੜਾ ਉਹ ਬਣ ਕੇ ਤਿਆਰ ਹੋ ਚੁੱਕਿਆ, ਤੁਹਾਨੂੰ ਨਜ਼ਰ ਆ ਰਿਹਾ ਹੋਵੇਗਾ। ਤਾਂ ਦੱਸ ਦਈਏ ਕਿ ਥੋੜ੍ਹੇ ਦਿਨਾਂ ਤੱਕ ਹੋ ਸਕਦਾ ਕਿ ਇਸ ਦਾ ਰਸਮੀ ਜਿਹੜਾ ਉਦਘਾਟਨ ਉਹ ਕਰ ਦਿੱਤਾ ਜਾਵੇ ਤੇ ਫਿਰ ਸ ਜਿਹੜੀ ਇੱਕ ਟਰੈਫਿਕ ਦੀ ਸਮੱਸਿਆ ਉਸ ਤੋਂ ਰਾਹਤ ਆ ਜਿਹੜੀ ਉਹ ਆਮ ਪਬਲਿਕ ਨੂੰ, ਆਮ ਲੋਕਾਂ ਨੂੰ ਜ਼ਰੂਰ ਮਿਲੇਗੀ। ਤਾਂ ਤੁਸੀਂ ਇਸ ਪੁਲ ਦੇ ਬਾਰੇ ਕਿਸ ਤਰੀਕੇ ਕੀ ਸੋਚ ਰਹੇ ਹੋ ਕਿ ਇਸ ਦੇ ਚਾਲੂ ਹੋਣ ਨਾਲ ਕਿੰਨੀ ਕੁ ਜਿਹੜੀ ਰਾਹਤ ਆ ਉਹ ਮਿਲ ਸਕਦੀ ਆ? ਜੇ ਟਰੈਫਿਕ ਦੀ ਸਮੱਸਿਆ ਦੀ ਗੱਲ ਕਰੀਏ, ਹਾਲਾਂਕਿ ਲੁਧਿਆਣੇ ਦੀ ਟਰੈਫਿਕ ਵਾਲੀ ਸਮੱਸਿਆ ਤਾਂ ਲੱਗਦਾ ਨਹੀਂ ਕਿ ਛੇਤੀ ਹੱਲ ਹੋ ਸਕਦਾ, ਪਰ ਫਿਰ ਵੀ ਇਸ ਪੁਲ ਦੀ ਜੇਕਰ ਗੱਲ ਕਰੀਏ ਥੋੜ੍ਹਾ ਬਹੁਤਾ ਸੁਖਾਲਾ ਜ਼ਰੂਰ ਕੰਮ ਹੋਏਗਾ, ਰਾਹਤ ਜ਼ਰੂਰ ਮਿਲੇਗੀ। ਤਾਂ ਤਸਵੀਰਾਂ ਲੁਧਿਆਣਾ ਗਿੱਲ ਪਿੰਡ ਤੋਂ ਜੋ ਰਸਤਾ ਪੱਖੋਵਾਲ ਵਾਲੀ ਸਾਈਡ ਨੂੰ ਜਾਂਦਾ, ਫਿਰੋਜ਼ਪੁਰ ਰੋਡ ਵੱਲ ਨੂੰ ਜਾਂਦਾ, ਵੇਵ ਮਾਲ ਦੇ ਬਿਲਕੁਲ ਕੋਲ ਜਾ ਕੇ ਜਿਹੜਾ ਰਸਤਾ ਨਿਕਲਦਾ, ਅੰਡਰਪਾਸ ਜਦੋਂ ਅਸੀਂ ਜਾਂਦੇ ਹਾਂ, ਤਾਂ ਇਹ ਉਹ ਰਸਤੇ ਦੀਆਂ ਤਸਵੀਰਾਂ। ਪੁਲ ਜਿਹੜਾ ਬਣ ਕੇ ਬਿਲਕੁਲ ਤਿਆਰ ਹੋ ਚੁੱਕਿਆ ਵਾ ਤੇ ਥੋੜ੍ਹੇ ਸਮੇਂ ਤੱਕ, ਕੁਝ ਦਿਨਾਂ ਤੱਕ ਕਹਿ ਸਕਦੇ ਹਾਂ ਕਿ ਇਹ ਰਸਤਾ ਜਿਹੜਾ ਆਮ ਲੋਕਾਂ ਦੇ ਲਈ ਹੋ ਸਕਦਾ ਕਿ ਸ਼ੁਰੂ ਕਰ ਦਿੱਤਾ ਜਾਏਗਾ। ਤਾਂ ਇਸ ਰਸਤੇ ਦੇ ਖੁੱਲ੍ਹਣ ਨਾਲ ਲੋਕਾਂ ਨੂੰ ਕਿੰਨਾ ਕੁ ਫਾਇਦਾ ਹੋਏਗਾ ਜਾਂ ਕਿੰਨਾ ਕੁ ਕਹਿ ਲਈਏ ਕਿ ਸਫ਼ਰ ਸੁਖਾਲਾ ਹੋਏਗਾ, ਤੁਸੀਂ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ। ਤੁਹਾਡੇ ਮੁਤਾਬਕ ਕੋਈ ਇੱਥੇ ਕੋਈ ਸਮੱਸਿਆ ਹੋਵੇ ਜਿਹੜੀ ਤੁਸੀਂ ਚਾਹੁੰਦੇ ਹੋ ਕਿ ਇਹ ਹੱਲ ਹੋਣੀ ਚਾਹੀਦੀ ਹੈ, ਤਾਂ ਉਹ ਵੀ ਜ਼ਰੂਰ ਲਿਖੋ, ਤਾਂ ਕਿ ਪ੍ਰਸ਼ਾਸਨ ਤੱਕ, ਅਧਿਕਾਰੀਆਂ ਤੱਕ ਇਹ ਆਪਾਂ ਵੀਡੀਓ ਪਹੁੰਚਾਈਏ ਕਿ ਜੋ ਦਿੱਕਤ ਜਾਂ ਜੋ ਸਮੱਸਿਆ ਇੱਥੇ ਹੈ, ਜਿਸ ਨੂੰ ਦੂਰ ਕੀਤਾ ਜਾਣਾ ਚਾਹੀਦਾ ਵਾ, ਉਹ ਉਹਨਾਂ ਤੱਕ ਪਹੁੰਚੇ ਤੇ ਆਮ ਲੋਕ ਨੇ ਜਿਹੜੇ ਉਹਨਾਂ ਨੂੰ ਇੱਥੇ ਇੱਕ ਸਫ਼ਰ ਜਿਹੜਾ ਸੁਖਾਲਾ ਉਹਨਾਂ ਦਾ ਹੋਵੇ, ਦਿੱਕਤਾਂ ਦਾ ਉਹਨਾਂ ਨੂੰ ਸਾਹਮਣਾ ਨਾ ਕਰਨਾ ਪਵੇ, ਆਮ ਲੋਕਾਂ ਨੂੰ ਫਾਇਦਾ ਹੋਵੇ, ਤਾਂ ਜ਼ਰੂਰ ਕਮੈਂਟ ਕਰਕੇ ਦੱਸਿਓ।